ਸਤਿ ਸ਼੍ਰੀ ਅਕਾਲ ਜੀ, ਟਰੈਕਟਰ ਮੇਲਾ YouTube channel ਵਿੱਚ ਸਾਰੇ ਵੀਰਾਂ ਦਾ ਸਵਾਗਤ ਕਰਦੇ ਹਾਂ। ਇਹ ਆ ਸਾਡਾ WhatsApp number 9877988446। ਇਹ ਨੰਬਰ ਤੇ ਤੁਸੀਂ ਆਪਣੇ ਕੋਠੀਆਂ, ਜ਼ਮੀਨਾਂ, tractor, ਟਰਾਲੀਆਂ, ਗੱਡੀਆਂ, ਕਿਸੇ ਵੀ ਤਰ੍ਹਾਂ ਦੀ ਐਡ ਦੀਆਂ 5 ਤੋਂ 7 ਫੋਟੋਆਂ, 1 ਮਿੰਟ ਦੀ ਵੀਡੀਓ ਸਾਰੀ ਜਾਣਕਾਰੀ ਦੇ ਨਾਲ ਸਾਨੂੰ ਭੇਜ ਸਕਦੇ ਹੋ। ਉਦੋਂ ਬਾਅਦ ਤੁਹਾਡੀ ਐਡ ਸਾਡੇ ਚੈਨਲ ਦੇ ਉੱਤੇ ਲਾ ਦਿੱਤੀ ਜਾਊਗੀ ਜੀ।
ਵਾਹਿਗੁਰੂ ਜੀ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਟਰੈਕਟਰ ਮੇਲਾ ਚੈਨਲ 'ਚ। ਤੁਸੀਂ ਵੇਖ ਰਹੇ ਹੋ ਫੇਸਬੁੱਕ ਪੇਜ ਖੇਤੀ ਖਬਰ। ਅੱਜ ਅਸੀਂ ਲੈ ਕੇ ਆਏ ਹਾਂ ਜੀ ਜਰਮਨ ਸ਼ੈਫਟ ਕਤੂਰੇ ਵਿਕਾਊ ਨੇ, ਲੌਂਗ ਕੋਟ, ਏਰੀਆ ਮਲੇਰਕੋਟਲਾ, ਪਿਓਰ ਕੁਆਲਿਟੀ, ਪਹੁੰਚ ਕਰ ਦੇਣਗੇ, ਪਹੁੰਚ ਕਰ ਦੇਣਗੇ ਜੀ ਤੁਹਾਡੇ ਘਰ ਤੱਕ। Area Malerkotla, pure quality German shepherd ਕਤੂਰੇ ਵਿਕਾਊ ਨੇ, ਲੌਂਗ ਕੋਟ। 8289986005 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਜਰਮਨ ਸ਼ੈਫਟ ਕਤੂਰੇ ਲੌਂਗ ਕੋਟ ਘਰ ਬੈਠੇ ਵੀ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਕਤੂਰੇ ਨੇ ਜਿਹੜੇ ਮੰਗਵਾ ਸਕਦੇ ਹੋ ਤੇ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ। John Deere 5310 tractor ਵਿਕਾਊ ਹੈ ਜੀ, 2018 ਮਾਡਲ, ਫਸਟ ਓਨਰ, ਰੇਟ ਹੈ ਜੀ 6,85,000, ਏਰੀਆ ਭਦੌੜ, ਇੰਜਨ ਗੇਅਰ ਦਾ ਓਕੇ ਹੈ, ਕੋਈ ਕਮੀ ਪੇਸ਼ੀ ਨਹੀਂ ਹੈਗੀ, ਮਾਲਕ ਵੀਰ ਨੇ ਫੁੱਲ ਗਰੰਟੀ ਦਿੱਤੀ ਹੈ। 6,85,000 ਰੁਪਏ tractor ਦਾ ਰੇਟ ਰੱਖਿਆ ਗਿਆ, 2018 ਮਾਡਲ ਹੈ, ਫਸਟ ਓਨਰ ਹੈ। 98727 84692 ਇਸ ਨੰਬਰ ਤੇ ਫੋਨ ਕਰਕੇ John Deere 5310 2018 model 6,85,000 ਰੁਪਏ ਦੇ ਵਿੱਚ ਤੁਸੀਂ ਇਸ tractor ਨੂੰ ਖਰੀਦ ਸਕਦੇ ਹੋ। massey 241 tractor ਵਿਕਾਊ ਹੈ ਜੀ, massey 241 tractor ਵਿਕਾਊ ਹੈ, ਟੌਪ ਮਾਡਲ 2023, ਰੇਟ ਹੈਗਾ ਜੀ 6,50,000, 6,50,000 ਰੁਪਏ ਰੇਟ ਰੱਖਿਆ ਗਿਆ, 23 ਮਾਡਲ ਹੈ ਜੀ। 9417749485 ਇਸ ਨੰਬਰ ਤੇ ਫੋਨ ਕਰਕੇ ਤੁਸੀਂ ਸਾਰੀ ਜਾਣਕਾਰੀ ਲੈ ਕੇ massey 241 tractor ਹੈ ਜਿਹੜਾ 6,50,000 ਰੁਪਏ ਦੇ ਵਿੱਚ ਇਸ ਨੰਬਰ ਤੇ ਕਾਲ ਕਰਕੇ ਸਾਰੀ ਜਾਣਕਾਰੀ ਲੈ ਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ ਜਰੂਰ ਦੱਸੋ, ਜੇਕਰ ਪਸੰਦ ਆਈ ਤਾਂ ਵਾਹਿਗੁਰੂ ਜਰੂਰ ਲਿਖ ਦਿਓ। 15 HP ਦੀ ਸਬਮਰਸੀਬਲ ਮੋਟਰ ਵਿਕਾਊ ਹੈ ਜੀ, 26,000 ਰੁਪਏ ਰੇਟ ਰੱਖਿਆ ਗਿਆ, ਏਰੀਆ ਭਦੌੜ ਬਰਨਾਲਾ। ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ। 9463861330 ਇਸ ਨੰਬਰ ਤੇ ਫੋਨ ਕਰਕੇ ਤੁਸੀਂ 15 HP ਦੀ ਸਬਮਰਸੀਬਲ ਮੋਟਰ ਹੈ ਜਿਹੜੀ 26,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਜਿਹੜੇ ਵੀਰ ਚੈਨਲ ਤੇ ਨਵੇਂ ਆਏ ਨੇ, ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਉਹਨਾਂ ਵੀਰਾਂ ਨੂੰ ਬੇਨਤੀ ਹੈ ਜੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲੀ ਹਰ ਇੱਕ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਹੈ ਜਿਹੜਾ ਜਲਦੀ ਤੋਂ ਜਲਦੀ ਤੁਹਾਡੇ ਕੋਲੇ ਪਹੁੰਚ ਸਕੇ। ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। 18 ਤਵੀਆਂ ਵਿਕਾਊ ਨੇ, 75,000 ਰੁਪਏ ਰੇਟ ਰੱਖੇ ਗਏ ਜੀ, ਫੁੱਲ ਹੈਵੀ ਨੇ। 18 ਤਵੀਆਂ ਵਿਕਾਊ ਨੇ, 75,000 ਰੁਪਏ ਰੇਟ ਰੱਖੇ ਗਏ ਜੀ। ਏਰੀਆ ਵੀਰ ਨੇ ਦੱਸਣੇ, ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ ਤੇ ਫੋਨ ਨੰਬਰ ਨੋਟ ਕਰ ਲਓ 9463236223, 9463236223 ਇਸ ਨੰਬਰ ਤੇ ਫੋਨ ਕਰਕੇ 18 ਤਵੀਆਂ 75,000 ਰੁਪਏ ਦੇ ਵਿੱਚ ਤੁਸੀਂ ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। ਵੀਡੀਓ ਨੂੰ ਲਾਸਟ ਤੱਕ ਜ਼ਰੂਰ ਵੇਖਿਆ ਕਰੋ ਜੀ, ਸਾਰੀ ਜਾਣਕਾਰੀ ਦਿੱਤੀ ਹੁੰਦੀ ਹੈ। ਜਸਵੰਤ ਕੰਬਾਈਨ ਵਿਕਾਊ ਹੈ ਜੀ, ਮਾਡਲ 2010, 7 ਲੱਖ ਰੁਪਏ ਰੇਟ ਰੱਖਿਆ ਗਿਆ। ਏਰੀਆ ਪਿੰਡ ਬੁਰਜ ਹਰੀ ਮਾਨਸਾ। 86994 64500 ਦੂਜਾ ਨੰਬਰ ਹੈ ਜੀ 80547 99311। ਇਹਨਾਂ ਦੋਨਾਂ ਨੰਬਰਾਂ ਤੇ ਕਾਲ ਕਰਕੇ ਤੁਸੀਂ ਕੰਬਾਈਨ ਹੈ ਜਿਹੜੀ 2010 ਮਾਡਲ 7 ਲੱਖ ਰੁਪਏ ਦੇ ਵਿੱਚ ਤੁਸੀਂ ਖਰੀਦ ਸਕਦੇ ਹੋ। ਬਾਕੀ ਕੰਡੀਸ਼ਨ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਇਹਨਾਂ ਨੰਬਰਾਂ ਤੇ ਕਾਲ ਕਰਕੇ ਫੋਟੋਆਂ, ਵੀਡੀਓ ਵੀ ਤੁਸੀਂ ਮੰਗਵਾ ਸਕਦੇ ਹੋ। ਨਿਊ ਹਾਲੈਂਡ 3630 tractor ਵਿਕਾਊ ਆ, 2013 model, 3 speed double distributor, area Maur Mandi, 4,80,000 rate ਮੰਗਿਆ। ਘਰ ਦੀ ਵਾਹੀ ਤੇ ਹੀ ਚੱਲਿਆ ਹੋਇਆ ਇਹ tractor ਹੈ ਜੀ। 99880 83625, 99880 83625, ਇਸ ਨੰਬਰ ਤੇ ਫੋਨ ਕਰਕੇ ਨਿਊ ਹਾਲੈਂਡ 3630 tractor 2013 ਮਾਡਲ ਨੂੰ 4,80,000 ਰੁਪਏ ਦੇ ਵਿੱਚ ਖਰੀਦ ਸਕਦੇ ਹੋ। ਤੇ ਕਮੈਂਟ ਕਰਕੇ ਸਾਨੂੰ ਜਰੂਰ ਦੱਸਿਆ ਕਰੋ ਜੀ ਕਿ ਕਿਹੜੇ ਏਰੀਏ, ਕਿਹੜਾ ਪਿੰਡ, ਕਿਹੜਾ ਸ਼ਹਿਰ ਹੈ ਤੁਹਾਡਾ। ਕਮੈਂਟਾਂ ਦੇ ਵਿੱਚ ਸਾਨੂੰ ਜ਼ਰੂਰ ਦੱਸਿਆ ਕਰੋ ਜੀ। ਐਗਰੀਜ਼ੋਨ ਦਾ ਸੁਪਰ ਸੀਡਰ ਵਿਕਾਊ ਹੈ ਜੀ। ਐਗਰੀਜ਼ੋਨ ਦਾ ਸੁਪਰ ਸੀਡਰ ਵਿਕਾਊ ਹੈ ਜੀ, 2022 ਮਾਡਲ, 1,70,000 ਰੁਪਏ ਰੇਟ ਰੱਖਿਆ ਗਿਆ। ਇੱਕ ਬੁਲਟ ਵਿਕਾਊ ਆ, ਰੇਟ ਹੈ ਜੀ 1 ਲੱਖ ਰੁਪਏ। ਏਰੀਆ ਵੀਰ ਨੇ ਦੱਸਣੀ, ਏਰੀਆ ਤੁਸੀਂ ਫੋਨ ਤੇ ਪਤਾ ਕਰ ਸਕਦੇ ਹੋ। ਤੇ ਕੰਡੀਸ਼ਨ ਹੈ ਜਿਹੜੀ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਜੀ। ਐਗਰੀਜ਼ੋਨ ਦਾ ਸੁਪਰ ਸੀਡਰ ਹੈ, 2022 ਮਾਡਲ ਹੈ ਜੀ, 1,70,000 ਰੁਪਏ ਦਾ ਰੇਟ ਰੱਖਿਆ। ਇੱਕ ਬੁਲਟ ਹੈ ਜੀ, 1 ਲੱਖ ਰੁਪਏ ਦਾ ਰੇਟ ਹੈਗਾ। ਬਾਕੀ ਤੁਸੀਂ ਨੰਬਰ ਨੋਟ ਕਰ ਲਓ, ਇਸ ਨੰਬਰ ਤੇ ਕਾਲ ਕਰਕੇ ਖਰੀਦ ਸਕਦੇ ਹੋ ਜੀ। 6239961268, ਇਸ ਨੰਬਰ ਤੇ ਫੋਨ ਕਰਕੇ ਐਗਰੀਜ਼ੋਨ ਦਾ ਸੁਪਰ ਸੀਡਰ ਅਤੇ ਬੁਲਟ ਦੋਨਾਂ ਨੂੰ ਖਰੀਦ ਸਕਦੇ ਹੋ। 13 ਹਲ ਵਿਕਾਊ ਨੇ ਜੀ, 13 ਹਲ ਵਿਕਾਊ ਨੇ, 2021 ਮਾਡਲ, 35,000 ਰੁਪਏ ਰੇਟ ਰੱਖਿਆ ਗਿਆ ਜੀ। 9809870855, ਇਸ ਨੰਬਰ ਤੇ ਕਾਲ ਕਰਕੇ ਤੁਸੀਂ 13 ਹਲ 2021 ਮਾਡਲ 35,000 ਰੁਪਏ ਚ ਖਰੀਦ ਸਕਦੇ ਹੋ। ਇੱਕ ਵੀਰਾਂ ਨੂੰ ਬੇਨਤੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਐਡ ਕਰਵਾਉਂਦੇ ਹੋ ਤਾਂ ਤੁਸੀਂ ਏਰੀਆ, ਰੇਟ, ਮਾਡਲ ਸਾਰੀ ਜਾਣਕਾਰੀ ਦੱਸਿਆ ਕਰੋ ਜੀ, ਤਾਂ ਕਿ ਕੋਈ ਵੀ ਚੀਜ਼ ਹੈ ਤੁਹਾਡੀ, ਖੇਤੀਬਾੜੀ ਵਾਲੇ ਸੰਦ, ਗੱਡੀਆਂ, ਕੁਛ ਵੀ ਹੈ, ਜਲਦੀ ਤੋਂ ਜਲਦੀ ਸੇਲ ਹੋ ਸਕੇ। ਜਾਣਕਾਰੀ ਪੂਰੀ ਦੱਸਿਆ ਕਰੋ ਜੀ। ਕਈ ਵਾਰੀ ਵੀਰ ਕੋਈ ਏਰੀਆ ਨਹੀਂ ਦੱਸਦਾ, ਕੋਈ ਰੇਟ ਨਹੀਂ ਦੱਸਦਾ, ਸੋ ਵੀਰਾਂ ਨੂੰ ਬੇਨਤੀ ਹੈ ਸਾਰੀ ਜਾਣਕਾਰੀ ਪ੍ਰੋਪਰ ਭੇਜਿਆ ਕਰੋ ਜੀ। ਸਟੈਂਡਰਡ 335 tractor ਵਿਕਾਊ ਹੈ ਜੀ, 2006 ਮਾਡਲ ਹੈ ਜੀ, ਹਰਿਆਣਾ ਨੰਬਰ, ਫਸਟ ਪਾਰਟੀ, ਨਵੇਂ ਟਾਇਰ, ਇੰਜਨ ਗੇਅਰ ਦਾ ਓਕੇ ਹੈ, ਫੁੱਲ ਗਰੰਟੀ ਹੈ ਜੀ। ਏਰੀਆ ਕੈਥਲ, ਰੇਟ 1,95,000। ਬਾਕੀ ਕੰਡੀਸ਼ਨ ਤੁਸੀਂ ਦੇਖ ਸਕਦੇ ਹੋ ਜੀ, ਓਕੇ ਕੰਡੀਸ਼ਨ ਦਾ tractor ਹੈ, ਇੱਕ ਵੀ ਰੁਪਈਆ ਲਾਉਣ ਦੀ ਲੋੜ ਨਹੀਂ। ਮਾਲਕ ਵੀਰ ਦਾ ਕਹਿਣਾ ਕਿ ਤੁਸੀਂ ਮੌਕੇ ਤੇ ਵਾਹ ਕੇ, ਚਲਾ ਕੇ, ਚੈੱਕ ਕਰਕੇ ਖਰੀਦ ਸਕਦੇ ਹੋ। 9729014005 ਇਹ ਨੰਬਰ ਹੈ ਜੀ, ਇਸ ਨੰਬਰ ਤੇ ਕਾਲ ਕਰ ਸਕਦੇ ਹੋ। ਸਟੈਂਡਰਡ 335 tractor 2006 ਮਾਡਲ ਨੂੰ 1,95,000 ਰੁਪਏ ਦੇ ਵਿੱਚ ਤੁਸੀਂ tractor ਨੂੰ ਖਰੀਦ ਸਕਦੇ ਹੋ। ਨਿਊ ਚੰਡੀਗੜ੍ਹ ਵਿੱਚ ਡੌਗ ਫਾਰਮ ਤੇ ਕੰਮ ਕਰਨ ਲਈ ਬੰਦੇ ਦੀ ਲੋੜ ਹੈ ਜੀ, ਚਾਹੇ ਫੈਮਿਲੀ ਨਾਲ ਆਵੇ, ਚਾਹੇ ਇਕੱਲਾ ਵੀ ਆ ਸਕਦਾ ਹੈ। ਕੋਈ ਬੋਝ ਭਾਰ ਵਾਲਾ ਕੰਮ ਨਹੀਂ। ਸੈਲਰੀ 12-13 ਹਜ਼ਾਰ ਮਹੀਨੇ ਦਾ, ਬਿਜਲੀ ਪਾਣੀ ਰਹਿਣਾ ਫ੍ਰੀ ਹੈ ਜੀ। ਤੇ ਬਾਕੀ ਵੀਰਾਂ ਦਾ ਕਹਿਣਾ ਹੈ ਕਿ ਟਾਈਮ ਪਾਸ ਵਾਲੇ ਵੀਰ ਦੂਰ ਰਹਿਣ ਤੇ ਜਿਹੜੇ ਵੀਰਾਂ ਨੂੰ ਜ਼ਰੂਰਤ ਹੈ ਕੰਮ ਦੀ, ਉਹੀ ਇਹਨਾਂ ਨੰਬਰਾਂ ਤੇ ਸੰਪਰਕ ਕਰਨ। 9815545846, 9878565050, ਇਹਨਾਂ ਦੋਨਾਂ ਨੰਬਰਾਂ ਤੇ ਚਾਹਵਾਨ ਵੀਰ ਹੀ ਸੰਪਰਕ ਕਰ ਸਕਦੇ ਨੇ ਜੀ, ਜਿਹੜੇ ਵੀਰ ਡੌਗ ਫਾਰਮ ਦੇ ਉੱਤੇ ਕੰਮ ਕਰਨ ਦੇ ਲੋੜਵੰਦ ਨੇ। ਲਓ ਜੀ, ਇੱਕ ਹੋਰ ਤੁਹਾਡੇ ਲਈ ਟੌਪ ਦੀ ਜ਼ਮੀਨ ਲੈ ਕੇ ਆਏ ਆ ਜੀ। ਵੀਡੀਓ ਨੂੰ ਅੱਗੇ ਵੱਧ ਤੋਂ ਵੱਧ ਸ਼ੇਅਰ ਕਰੀ ਜਾਇਓ ਜੀ, ਤਾਂ ਕਿ ਇਹ ਜ਼ਮੀਨ ਜਲਦੀ ਸੇਲ ਹੋ ਸਕੇ। 7.5 ਕਿੱਲੇ ਜ਼ਮੀਨ ਹੈ ਜੀ, ਹਾਈਵੇ ਦਾ 3 ਕਿੱਲਿਆਂ ਦਾ ਫਰੰਟ ਹੈ ਜੀ, ਨੇੜੇ ਚੰਡੀਗੜ੍ਹ ਯੂਨੀਵਰਸਿਟੀ। ਰੇਟ ਹੈ ਜੀ 5.5 ਕਰੋੜ ਕਿੱਲੇ ਦਾ। 98159 98150, ਦੂਜਾ ਨੰਬਰ ਹੈ ਜੀ 9501190909। ਇਹਨਾਂ ਦੋਨੋਂ ਨੰਬਰਾਂ ਤੇ ਕਾਲ ਕਰਕੇ 7.5 ਕਿੱਲੇ ਜ਼ਮੀਨ ਹੈ ਜਿਹੜੀ ਤੁਸੀਂ ਖਰੀਦ ਸਕਦੇ ਹੋ। ਵੀਡੀਓ ਕਿਵੇਂ ਲੱਗੀ ਜੀ, ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਅੱਗੇ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਆ ਕਰੋ। ਇੰਸਟਾਗ੍ਰਾਮ, WhatsApp, Facebook, ਜਿੱਥੇ ਜਿੱਥੇ ਮਰਜ਼ੀ ਸ਼ੇਅਰ ਕਰ ਦਿਆ ਕਰੋ। ਜਿਹੜੇ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਨੇ ਜੀ, ਉਹ ਕਮੈਂਟਾਂ ਦੇ ਵਿੱਚ ਆਪਦਾ ਨਾਮ, ਏਰੀਆ ਜ਼ਰੂਰ ਦੱਸਣ ਕਿ ਕਿੱਥੋਂ ਕਿੱਥੋਂ ਵੀਰ ਵੀਡੀਓ ਨੂੰ ਸ਼ੇਅਰ ਕਰਦੇ ਆ ਰਹੇ ਨੇ, ਚੈਨਲ ਨੂੰ ਸਪੋਰਟ ਕਰ ਰਹੇ ਨੇ। ਤੁਹਾਡਾ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਤੁਹਾਡਾ ਆਪਣਾ ਚੈਨਲ ਹੈ ਜੀ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਐਡ ਕਰਵਾਉਣ ਲਈ ਸਾਡਾ WhatsApp number ਹੈ ਜੀ 9877988446। ਇਸ ਨੰਬਰ ਤੇ 5 ਤੋਂ 7 ਫੋਟੋਆਂ, ਪ੍ਰੋਪਰ ਵੀਡੀਓ, ਸਾਰੀ ਜਾਣਕਾਰੀ ਦੇ ਨਾਲ ਐਡ ਤੁਸੀਂ ਸਾਨੂੰ ਇਸ ਨੰਬਰ ਤੇ WhatsApp ਕਰ ਸਕਦੇ ਹੋ। ਉਸ ਤੋਂ ਬਾਅਦ ਤੁਹਾਡੀ ਐਡ ਟਰੈਕਟਰ ਮੇਲਾ ਚੈਨਲ YouTube ਤੇ Facebook page ਖੇਤੀ ਖਬਰ ਤੇ ਤੁਹਾਡੀ ਐਡ ਲਾਈ ਜਾਊਗੀ ਜੀ। ਸੋ ਅੱਗੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਬਣੇ ਰਹੋ ਤੁਸੀਂ ਆਪਣੇ ਚੈਨਲ tractor ਮੇਲਾ ਐਂਡ Facebook page ਖੇਤੀ ਖਬਰ ਦੇ ਨਾਲ। ਇਸੇ ਤਰ੍ਹਾਂ ਜਲਦੀ ਲੈ ਕੇ ਮਿਲਦੇ ਹਾਂ ਇੱਕ ਹੋਰ ਨਵੀਂ ਵੀਡੀਓ। ਧੰਨਵਾਦ।
ਸਾਡੇ ਦੁਆਰਾ ਦਿੱਤੀ ਗਈ ਜਾਣਕਾਰੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਸਾਨੂੰ ਕਮੈਂਟ ਕਰਕੇ ਜਰੂਰ ਦੱਸਿਓ। ਜੇਕਰ ਤੁਹਾਨੂੰ ਕੋਈ ਵੀ ਕਮੀ ਪੇਸ਼ੀ ਲੱਗਦੀ ਹੈ, ਸਾਨੂੰ ਕਮੈਂਟਾਂ ਵਿੱਚ ਜਰੂਰ ਦੱਸ ਸਕਦੇ ਹੋ, ਤਾਂ ਕਿ ਅਸੀਂ ਹੋਰ ਵੀ ਸੁਧਾਰ ਕਰ ਸਕੀਏ ਜੀ। ਤੇ ਹੋਰ ਵੀ ਘੈਂਟ ਘੈਂਟ ਐਡਾਂ ਸਾਡੇ ਚੈਨਲ ਤੇ ਆਉਣ ਵਾਲੀਆਂ, ਸਾਰੀਆਂ ਐਡਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਨੂੰ ਆਲ ਤੇ ਸੈੱਟ ਕਰ ਲਿਓ ਜੀ। ਤੇ ਇਸੇ ਤਰ੍ਹਾਂ ਦੀ ਘੈਂਟ ਵੀਡੀਓ ਦੇਖਣ ਲਈ ਸਾਡੇ ਚੈਨਲ ਨਾਲ ਬਣੇ ਰਹੋ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ, ਤਬ ਤੱਕ ਲਈ ਰੱਬ ਰਾਖਾ ਜੀ।